ਲੈ ਕੇ ਵਾਰਿਸ ਪੰਜਾਬ ਦੀ ਚਾ- ਚੁੱਪ ਕਰਾ ਯਾਰ, ਵਾਰਿਸ ਪੰਜਾਬ ਦੀ ਚਾਰਟ ਵਾਇਰਲ ਹੋਈ ਆ, ਉਹ ਚ ਰਵਨੀਤ ਬਿੱਟੂ ਕਹਿ ਰਿਹਾ ਵਾ, ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਮੈਨੂੰ ਪਤਾ। ਅ, ਦੇਖੋ, ਅ, ਪੰਜਾਬ ਦੇ ਅੰਦਰ ਅ, ਜਿਹੜੇ ਸ਼ਰਾਰਤੀ ਅਨਸਰ ਨੇ, ਚਾਹੇ ਉਹ ਪੰਜਾਬ 'ਚ ਬੈਠੇ ਆ ਚਾਹੇ ਪੰਜਾਬ ਤੋਂ ਬਾਹਰ ਬੈਠੇ ਆ, ਉਹਨਾਂ ਨੂੰ ਇੱਕ ਗੱਲ ਦੀ ਸਖਤ ਚੇਤਾਵਨੀ ਹੈ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬੜਾ ਸਪਸ਼ਟ ਸਟੈਂਡ ਹੈ ਕਿ ਪੰਜਾਬ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਕੋਈ ਕਿਸੇ ਦਾ ਜਾਨੀ ਮਾਲੀ ਨੁਕਸਾਨ ਕਰਨ ਦੀ ਕਿਸੇ ਨੇ ਕੋਸ਼ਿਸ਼ ਕੀਤੀ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ, ਚਾਹੇ ਭਾਵੇਂ ਵਾਰਿਸ ਪੰਜਾਬ ਹੋਵੇ ਚਾਹੇ ਕੋਈ ਵੀ ਹੋਵੇ। ਪੰਜਾਬ ਗੁਰੂਆਂ ਦੀ ਧਰਤੀ ਹੈ, ਪੰਜਾਬ ਕ੍ਰਾਂਤੀਕਾਰੀ ਲੋਕਾਂ ਦੀ ਧਰਤੀ ਹੈ, ਪੰਜਾਬ ਦੀ ਸੋਸ਼ਲ ਬਾਉਂਡਰੀ ਇੰਨੀ ਸਟਰੋਂਗ ਹੈ, ਕਿਸੇ ਨੂੰ ਵੀ ਇੱਥੇ ਪੰਜਾਬ ਦੀ ਅ, ਸਰਜ਼ਮੀਨ ਦੇ ਉੱਤੇ ਅ, ਇੱਥੇ ਮੁਹੱਬਤ ਦੇ ਬੂਟੇ ਨੂੰ, ਇੱਥੇ ਅਮਨ ਸ਼ਾਂਤੀ ਦੇ ਮਾਹੌਲ ਨੂੰ ਭੰਗ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ। ਸਖਤ ਕਾਰਵਾਈ ਕਰਾਂਗੇ, ਚੱਕ ਕੇ ਜੇਲ੍ਹਾਂ 'ਚ ਸੁੱਟੇ ਆ, ਹੋਰ ਵੀ ਲੋੜ ਪਊਗੀ ਤਾਂ ਸਰਕਾਰ ਵੀ ਕਾਰਵਾਈ ਕਰੂ।
ਮਜੀਠੀਆ ਕਹਿੰਦੇ ਮੇਰੀ ਸਿਕਿਉਰਿਟੀ ਵਾਪਸ ਲਈ, ਮੈਨੂੰ ਜ਼ਿਆਦਾ ਖਤਰਾ।
ਇਹ ਤਾਂ ਜਵਾਬ ਵੈਸੇ ਮਜੀਠੀਏ ਨੂੰ ਦੇਣਾ ਚਾਹੀਦਾ। ਜਿਉਂ-ਜਿਉਂ ਡਰੱਗਸ ਦੇ ਖਿਲਾਫ ਸਰਕਾਰ ਹੱਲਾ ਬੋਲ ਰਹੀ ਹੈ, ਜਿਉਂ-ਜਿਉਂ ਡਰੱਗਸ ਦੇ ਖਿਲਾਫ ਸਰਕਾਰ ਗਰਾਸ ਰੂਟ ਤੱਕ ਜਾ ਰਹੀ ਹੈ, ਤਿਉਂ ਤਿਉਂ ਇਹਨਾਂ ਲੋਕਾਂ ਨੂੰ ਆਪਣੀ ਅ, ਸੁਰੱਖਿਆ ਦੀ ਚਿੰਤਾ ਪਈ ਆ। ਇਹੀ ਇਹੀ ਪ੍ਰੋਬਲਮ ਹੈ ਕਿ ਇਹ ਹਮੇਸ਼ਾ ਆਪਣੇ ਘਰ ਦੀਆਂ ਚਾਰ ਦੀਵਾਰੀਆਂ ਉੱਚੀਆਂ ਕਰਨ 'ਚ ਲੱਗੇ ਰਹਿੰਦੇ, ਆਪਣੀ ਸੁਰੱਖਿਆ ਦੀ ਅ, ਮਤਲਬ ਜਿਹੜੀ ਉਹ ਮੰਗ ਕਰਦੇ। ਇਹਨਾਂ ਨੂੰ ਪੰਜਾਬ ਦੇ ਲੋਕਾਂ ਦੀ ਚਿੰਤਾ ਨਹੀਂ, ਇਹਨਾਂ ਨੂੰ ਪੰਜਾਬ ਦੇ ਲੋਕਾਂ ਦੀ ਚਿੰਤਾ ਨਹੀਂ। ਜੇ ਪੰਜਾਬ ਦੇ ਲੋਕਾਂ ਦੀ ਚਿੰਤਾ ਹੁੰਦੀ ਤਾਂ ਅੱਜ ਅਕਾਲੀ ਦਲ ਹਾਸ਼ੀਏ ਤੇ ਕਿਉਂ ਜਾਂਦਾ? ਸੋ ਇਹਨਾਂ ਦੇ ਰਾਜ ਦੇ ਅੰਦਰ ਹੀ ਡਰੱਗਸ ਦੇ ਬੂਟੇ ਲੱਗੇ ਆ, ਇਹਨਾਂ ਦੇ ਰਾਜ ਦੇ ਅੰਦਰ ਹੀ ਮਾਫੀਆ ਪਨਪਿਆ ਆ। ਇਹੀ ਜਿਹੜੇ ਕੰਡੇ ਜਿਹੜੇ ਆ ਭਗਵੰਤ ਮਾਨ ਦੀ ਸਰਕਾਰ ਨੂੰ ਚੁੱਕਣੇ ਪੈ ਰਹੇ ਆ। ਸੋ ਪੰਜਾਬ ਪੂਰੀ ਤਰ੍ਹਾਂ ਪੀਸ ਹੈ, ਪੰਜਾਬ ਪੂਰੀ ਤਰ੍ਹਾਂ ਅਹ, ਮਤਲਬ ਅਮਨ ਦੇ ਵਿੱਚ ਆ ਔਰ ਲਗਾਤਾਰ ਪੰਜਾਬ ਦੇ ਲੋਕਾਂ ਦਾ ਸਰਦਾਰ ਭਗਵੰਤ ਸਿੰਘ ਮਾਨ ਦੇ ਵਿੱਚ ਵੱਡਾ ਵਿਸ਼ਵਾਸ ਹੈ।
ਸਰ, ਉਹੀ ਉਦਾਂ ਕਹਿ ਰਹੇ ਆ ਕਿ ਜਿੱਦਾਂ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਾਪਸ ਲਈ, ਉਸ ਤੋਂ ਬਾਅਦ ਮੇਰੀ ਵੀ ਸਿਕਿਉਰਿਟੀ ਵਾਪਸ ਲਈ, ਕਿਤੇ ਇਹਨੇ ਮੈਨੂੰ ਵੀ ਉਦਾਂ ਹੀ ਕਰਵਾ ਦਿੱਤਾ ਜਾਵੇ।
ਇਹ ਪ੍ਰੋਟੋਕਾਲ ਆ ਸਿਕਿਉਰਿਟੀ ਦਾ, ਇਹ ਅਹ, ਮਹਿਕਮਾ ਪੁਲਿਸ ਦਾ ਕੰਮ ਹੈਗਾ ਆ। ਉਹ ਬਾਰ-ਬਾਰ ਅ, ਉਹਨੂੰ ਅ, ਉਹਦੀ ਸਟੱਡੀ ਕਰਦੇ ਆ, ਜਿੱਥੇ ਕਿਤੇ ਵੀ ਲੋੜ ਪੈਂਦੀ, ਜਿਹਨੂੰ ਦੇਣ ਦੀ ਲੋੜ ਪੈਂਦੀ ਹੈ ਸਿਕਿਉਰਿਟੀ ਦਿੰਦੇ ਵੀ ਆ, ਜਿੱਥੇ ਨਹੀਂ ਸਿਕਿਉਰਿਟੀ ਦੀ ਲੋੜ ਹੁੰਦੀ, ਇਹ ਰੂਟੀਨ ਦੇ ਕੰਮ ਨੇ ਉਹਨਾਂ ਦੇ।
Thank you.